ਅੰਮ੍ਰਿਤਸਰ ਵਿੱਚ ਬੇਖੌਫ ਅਪਰਾਧੀ ਲਗਾਤਾਰ ਦੰਦਨਾ ਰਹੇ ਨੇ ਤੇ ਬੀਤੀ ਰਾਤ ਜਿਹੜਾ ਕਿ ਇੱਥੇ ਜੁਝਾਰ ਸਿੰਘ ਐਵਨਿਊ ਦੇ ਘਰ ਨੰਬਰ ਛੱਬੀ ਤੇ ਫਾਇਰਿੰਗ ਕੀਤੀ ਗਈ, ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਇਸ ਮੌਕੇ ਤੇ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਕਿ ਫਾਇਰਿੰਗ ਦੇ ਨਿਸ਼ਾਨ ਨੇ ਔਰ ਬਹੁਤ ਸਾਰੀਆਂ ਤਾਬੜਤੋੜ ਗੋਲੀਆਂ ਜਿਹੜੀ ਕਿ ਇੱਥੇ ਚਲਾਈਆਂ ਗਈਆਂ ਨੇ। ਬ- ਘਰ ਵਿੱਚ ਇੱਕ ਬਜ਼ੁਰਗ ਅ, ਮਾਤਾ ਨੇ ਜਿਹੜੇ ਕਿ ਇਕੱਲੇ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਮਾਤਾ ਜੀ, ਕਦੋਂ ਦੀ ਘਟਨਾ ਹੈਗੀ ਹੈ, ਹੋਇਆ ਕੀ ਸੀ ਇੱਥੇ?
ਸਵਾ ਕੁ ਬਾਰਾਂ ਵਜੇ ਬਸ ਗੋਲੀਆਂ ਚੱਲੀਆਂ, ਮੈਂ ਤਾਂ ਆਖਿਆ ਪਟਾਕੇ ਚੱਲਣ ਡਏ ਆ।
ਰਾਤ ਨੂੰ?
ਹਾਂਜੀ।
ਅੱਛਾ, ਤੇ ਤੁਸੀਂ ਇੱਥੇ ਹੂੰ
ਬਸ ਉਹ ਤੋਂ ਮੈਂ ਮੈਂ ਨਿਕਲ ਕੇ ਨਹੀਂ ਵੇਖਿਆ।
ਜੀ ਇਕੱਲੇ ਰਹਿੰਦੇ ਹੋ ਇੱਥੇ?
ਹਾਂਜੀ, ਸਵੇ ਬਾਹਰ ਨੇ।
ਬਾਕੀ ਪਰਿਵਾਰ ਕਿੱਥੇ? ਬਾਹਰ। ਅੱਛਾ, ਫੇਰ ਸਵੇਰੇ ਕੀ ਹੋਇਆ?
ਹੂੰ। ਸਵੇਰੇ ਮੈਂ ਪੌਣੇ ਕੁ ਅੱਠ ਵਜੇ ਉੱਠੀ ਆ ਤੇ ਵੇਖਿਆ ਵੀ
ਹੂੰ
ਆਹ ਉੱਤੋਂ ਟੁੱਟਾ ਪਿਆ।
ਕੋਈ ਸਮਝ ਆਈ ਵੀ ਇਹ ਕਾਹਦੇ ਨਿਸ਼ਾਨ ਸੀਗੇ?
ਉਦੋਂ ਤੇ ਨਹੀਂ ਆਈ, ਬਾਅਦ ਚ ਗੋਲੀਆਂ ਦੇ ਨਿਸ਼ਾਨ ਮਿਲੇ ਆ। ਗੋਲ ਗੋਲੀਆਂ ਮਿਲ ਗਈਆਂ ਨੇ, ਫਿਰ ਪੁਲਿਸ ਆ ਗਈ, ਸੌ ਨੰਬਰ ਤੇ ਫੋਨ ਕੀਤਾ।
ਹੂੰ ਫੇਰ ਉਸ ਤੋਂ ਬਾਅਦ ਤੁਸੀਂ ਫੋਨ ਕੀਤਾ ਫਿਰ ਪੁਲਿਸ ਨੂੰ?
ਹਾਂਜੀ।
ਹੂੰ
ਬਸ ਉਹ ਆ ਗਈ, ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ।
ਮਾਤਾ ਜੀ, ਕੋਈ ਪਤਾ ਲੱਗਦਾ ਵੀ ਕੋਈ ਦੁਸ਼ਮਣੀ ਹੈ ਕਿਸੇ ਨਾਲ, ਕੀ ਕਿਉਂ ਵੱਜੀਆਂ ਗੋਲੀਆਂ?
ਕੋਈ ਪਤਾ ਨਹੀਂ ਲੱਗਦਾ, ਦੁਸ਼ਮਣੀ ਸਾਡੀ ਪਿੰਡ ਕਿਸੇ ਦੇ ਨਾਲ ਵੀ ਨਹੀਂ।
ਹੂੰ ਪਿੰਡ ਕਿਹੜਾ ਪਿੱਛੋਂ ਆਪਣਾ?
ਗੰਡੀ ਬਸ।
ਹੂੰ ਤੇ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ?
ਹਾਂਜੀ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ? ਤੁਹਾਡੇ ਬਿਆਨ ਲੈ ਲਏ ਆ?
ਕਰਨ ਡਏ। ਹਾਂਜੀ, ਕਰਨ ਡਏ ਆ। ਬਹੁਤ ਮਤਲਬ ਡਏ ਆ ਮੁਸਤੈਦੀ ਦੇ ਨਾਲ ਜੋ ਵੀ ਉਹਨਾਂ ਕਰਨ ਡਏ।
ਕਿਸੇ ਤੇ ਸ਼ੱਕ ਹੋਵੇ ਮਾਤਾ ਜੀ ਤੁਹਾਨੂੰ?
ਅਜੇ ਤਾਂ ਸਾਨੂੰ ਕਿਸੇ ਤੇ ਨਹੀਂ ਸ਼ੱਕ।
ਹੋਰ ਕਿੱਥੇ ਕਿੱਥੇ ਗੋਲੀਆਂ ਲੱਗੀਆਂ? ਉਹ ਇੱਕ ਹੋਰ ਛੱਤ ਲੱਗੀ ਹੈ।
ਬਸ ਆਹ ਵੇਖ ਲਓ, ਲੱਗੀਆਂ ਸਾਰੇ।
ਫਾਇਰਿੰਗ ਹੋਈ ਚੰਗੀ ਤਰ੍ਹਾਂ, ਵਾਹਵਾ ਜ਼ਿਆਦਾ ਫਾਇਰਿੰਗ ਹੋਈ ਹੈ।
ਹਾਂਜੀ।
ਬਿਲਕੁਲ ਜੀ, ਅ, ਘਰ ਵਿੱਚ ਬਜ਼ੁਰਗ ਔਰਤ ਜਿਹੜੇ ਕਿ ਉਹ ਇਕੱਲੇ ਰਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਫਾਇਰਿੰਗ ਦੇ ਨਿਸ਼ਾਨ ਜਿਹੜੇ ਕਿ ਛੱਤ ਦੇ ਉੱਪਰ ਵੀ ਜਿਹੜੇ ਕਿ ਫਾਇਰਿੰਗ ਦੇ ਨਿਸ਼ਾਨ ਨੇ, ਨਾਲ ਉੱਥੇ ਸਰਕਲ ਜਿਹੜਾ ਮਾਰਿਆ ਗਿਆ, ਉੱਨੀ ਨੰਬਰ ਲਿਖਿਆ ਹੋਇਆ ਇੱਥੇ, ਨਾਲ ਹੀ ਉੱਪਰ ਜਿਹੜਾ ਦੇਖੋ ਤੇ ਮੱਥੇ ਤੇ ਇੱਕ ਵੀਹ ਨੰਬਰ ਵੀ ਲਿਖਿਆ ਹੋਇਆ ਉੱਥੇ, ਨਾਲ ਸਰਕਲ ਇੱਥੇ ਜਿਹੜਾ ਕਿ ਉਹ ਮਾਰਿਆ ਗਿਆ, ਯਾਨੀ ਕਿ ਅ, ਕਾਫੀ ਵੱਡੀ ਗਿਣਤੀ ਵਿੱਚ ਇੱਥੇ ਕੀ ਗੋਲੀਆਂ ਚਲਾਈਆਂ ਗਈਆਂ ਨੇ, ਫਾਇਰਿੰਗ ਹੋਈ ਹੈ। ਪਰ ਗਨੀਮਤ ਇਹੀ ਕਹੀ ਜਾ ਸਕਦੀ ਹੈ, ਦੇਰ ਰਾਤ ਦਾ ਮਾਮਲਾ ਹੈ ਜਿਸ ਵਿੱਚ ਅ, ਕੋਈ ਵੀ ਜਿਹੜਾ ਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਕਿਹਾ ਜਾ ਸਕਦਾ ਹੈ, ਕਿਉਂਕਿ ਆਏ ਦਿਨ ਜਿਹੜੇ ਕਿ ਘਟਨਾਵਾਂ ਵਾਪਰ ਰਹੀਆਂ ਨੇ ਔਰ ਜਿਹੜੇ ਕਿ ਅ, ਗੈਰ ਸਮਾਜਿਕ ਤੱਤਵ ਨੇ ਉਹ ਲਗਾਤਾਰ ਦੰਦਨਾ ਰਹੇ ਨੇ, ਬੇਖੌਫ ਨੇ। ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੀ, ਉਹਨਾਂ ਨੇ ਵੀ ਜ਼ਰੂਰ ਗੱਲਬਾਤ ਕਰਾਂਗੇ, ਪੂਰਾ ਮਾਮਲਾ ਹੈ ਕਿ ਔਰ ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਜਿਹੜੀ ਕੀ ਉਹ ਕੀਤੀ ਹੈ, ਕਿਉਂਕਿ ਸੀਸੀਟੀਵੀ ਜਿਹੜੇ ਕਿ ਇੱਥੇ ਕੈਮਰੇ ਵੀ ਲੱਗੇ ਹੋਏ ਨੇ, ਪਰ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਜਿਹੜੀ ਤਸਵੀਰ ਹੈ, ਜਿਹੜੀ ਜਿਨ੍ਹਾਂ ਨੇ ਗੋਲੀ ਚਲਾਈਆਂ ਉਹਨਾਂ ਦੀ ਇਹ ਇਹ ਨਾ ਘਰ ਦੇ ਬਾਹਰ ਲੱਗੇ ਸੀਸੀਟੀਵੀ ਵਿੱਚ ਜਿਹੜੀ ਕਿ ਉਹ ਨਹੀਂ ਆਈ ਔਰ ਪੁਲਿਸ ਜਿਹੜੀ ਕਿ ਇਸ ਅ, ਕਲੋਨੀ ਦੇ ਜਿਹੜੇ ਕਿ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ। ਤਾਂ ਕੁਝ ਸਮਾਂ ਪਹਿਲਾਂ ਜਿਹੜਾ ਕਿ ਐਸਐਚਓ ਵੀ ਜਿਹੜੇ ਇੱਥੇ ਅਮਨਦੀਪ ਕੌਰ ਨੇ, ਉਹ ਇੱਥੇ ਹੋ ਕੇ ਗਏ ਨੇ, ਮਾਤਾ ਜੀ ਨਾਲ, ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ ਔਰ ਪੁਲਿਸ ਦੀ ਇਹੀ ਕੋਸ਼ਿਸ਼ ਹੋਏਗੀ ਵੀ ਜਿਹਨੇ ਵੀ ਗੋਲੀਆਂ ਚਲਾਈਆਂ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਬਹੁਤ ਸਹਿਮ ਦਾ ਮਾਹੌਲ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਕਦਰ ਜਿਹੜੇ ਕਿ ਇੱਥੇ ਅ, ਸਰਕਲ ਨੇ, ਜਿੱਥੇ ਕਿ ਜਦੋਂ ਗੋਲੀ ਚਲਾਈ ਜਾਂਦੀ ਹੈ ਤਾਂ ਉਸ ਦਾ ਖੋਲ ਜਿੱਥੋਂ ਮਿਲਦਾ ਹੈ ਉੱਥੇ ਪੁਲਿਸ ਵੱਲੋਂ ਮਾਰਕੇਸ਼ਨ ਕੀਤੀ ਜਾਂਦੀ ਹੈ। ਔਰ ਤੁਸੀਂ ਦੇਖ ਸਕਦੇ ਹੋ ਇੱਕ ਨੰਬਰ, ਦੋ ਨੰਬਰ ਸਰਕਲ ਹੈ, ਉਹਦੇ ਨਾਲ ਨਾਲ ਅੱਗੇ ਤਿੰਨ ਨੰਬਰ, ਚਾਰ ਨੰਬਰ ਸਰਕਲ, ਪੰਜ, ਛੇ, ਸੱਤ, ਅੱਠ, ਨੌਂ ਤੇ ਦਸ ਮਾਰਕੇਸ਼ਨ ਕੀਤੀ ਗਈ ਹੈ। ਜਿੱਥੇ ਵੀ ਜਿਹੜੇ ਗੋਲੀਆਂ ਦੇ ਖੋਲ ਮਿਲਦੇ ਨੇ, ਪੁਲਿਸ ਵੱਲੋਂ ਇੱਥੇ ਮਾਰਕੇਸ਼ਨ ਕੀਤੀ ਗਈ ਹੈ। ਕਿਸ ਕਦਰ ਹੌਸਲੇ ਜਿਹੜੇ ਕਿ ਅਪਰਾਧੀਆਂ ਦੇ ਵਧੇ ਹੋਏ ਨੇ, ਉਸ ਦੀ ਜਿੰਦੀ ਜਾਗਦੀ ਮਿਸਾਲ ਹੈ ਇਹ ਘਟਨਾ। ਰਾਤ ਬਾਰਾਂ ਸਵਾ ਬਾਰਾਂ ਵਜੇ ਦਾ ਸਮਾਂ ਹੋਏਗਾ ਜਦੋਂ ਕਿ ਦੋ ਜਿਹੜੇ ਕਿ ਆਰੋਪੀ ਨੇ ਦੱਸੇ ਜਾ ਰਹੇ ਨੇ, ਉਹ ਆਂਦੇ ਨੇ ਇੱਥੇ ਤੇ ਤਾਬੜਤੋੜ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਜਿਹੜੀ ਕਿ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ।
ਬੀਤੀ ਰਾਤ ਥਾਣਾ ਕੰਟੋਨਮੈਂਟ ਦੇ ਏਰੀਏ ਜੁਝਾਰ ਸਿੰਘ ਐਵਨਿਊ ਵਿੱਚ ਕੋਠੀ ਨੰਬਰ ਪੱਚੀ ਦੇ ਬਾਹਰ ਇੱਕ ਫਾਇਰਿੰਗ ਦੀ ਘਟਨਾ ਵਾਪਰੀ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹ ਆਪਸ ਵਿੱਚ ਨਿੱਜੀ ਰੰਜਿਸ਼ ਦਾ ਮਾਮਲਾ ਨਿਕਲਿਆ ਵਾ ਅਤੇ ਟਰਾਈਐਂਗਲ ਲਵ ਸਟੋਰੀ ਦਾ ਮਾਮਲਾ ਹੈ। ਇਹ ਜਿਹੜੇ ਮਦਈ ਨੇ, ਸ਼ਿਕਾਇਤਕਰਤਾ ਨੇ ਰੁਪਿੰਦਰ ਕੌਰ ਪਤਨੀ ਇਕਬਾਲ ਸਿੰਘ, ਇਹਨਾਂ ਦਾ ਪੋਤਰੇ ਜਿਹੜੇ ਕੈਨੇਡਾ ਵਿੱਚ ਰਹਿੰਦੇ ਨੇ, ਦੋ ਪੋਤਰੇ ਨੇ, ਗੁਰਸ਼ੇਰ ਸਿੰਘ ਅਤੇ ਤਨਰੋਜ ਸਿੰਘ। ਤਨਰੋਜ ਸਿੰਘ ਜਦੋਂ ਇੰਡੀਆ ਰਹਿੰਦਾ ਸੀ ਅਤੇ ਇੱਥੇ ਇੱਕ ਅਨਮੋਲ ਗਿੱਲ ਨਾਂ ਦਾ ਲੜਕਾ ਸੀ, ਉਹਦੀ ਗਰਲਫ੍ਰੈਂਡ ਦੀ ਕੋਈ ਗੱਲਬਾਤ ਤਨਰੋਜ ਨਾਲ ਹੋ ਗਈ। ਇਸ ਕਰਕੇ ਤਨਰੋਜ ਦਾ ਜਿਹੜਾ ਵਾ ਅਨਮੋਲ ਦੇ ਨਾਲ ਰੰਜਿਸ਼ ਸੀ ਅਤੇ ਜਦੋਂ ਇਹ ਕੈਨੇਡਾ ਚਲ ਗਿਆ ਤਨਰੋਜ ਅਤੇ ਅਨਮੋਲ ਨੇ ਆਪਣੇ ਯਾਰਾਂ ਦੋਸਤਾਂ ਦੇ ਰਾਹੀਂ ਕੈਨੇਡਾ ਵਿੱਚ ਤਨਰੋਜ ਨੂੰ ਅਗਵਾ ਕਰਾ ਕੇ ਕੁੱਟਮਾਰ ਕਰਵਾਈ ਅਤੇ ਉੱਥੇ ਕੈਨੇਡਾ ਵਿੱਚ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ, ਜਿਹਦੇ ਵਿੱਚ ਕੁੱਲ ਨੌ ਦੋਸ਼ੀ ਜਿਹੜੇ ਚਾਰਜ ਸ਼ੀਟ ਹੋਏ ਨੇ, ਜਿਨ੍ਹਾਂ ਵਿੱਚੋਂ ਦੋ ਜਾਂ ਤਿੰਨ ਦੇ ਕਰੀਬ ਜੇਲ੍ਹ 'ਚ ਨੇ, ਬਾਕੀ ਜ਼ਮਾਨਤ ਤੇ ਨੇ। ਉਸੇ ਰੰਜਿਸ਼ ਤਹਿਤ ਕੈਨੇਡਾ ਵਿੱਚ ਹੀ ਇਹਨਾਂ ਨੇ ਜਿਹੜਾ ਇੱਕ ਦੁਬਾਰਾ ਉਸੇ ਕੇਸ ਦਾ ਰਾਜੀਨਾਮਾ ਦਾ ਦਬਾਅ ਬਣਾਉਣ ਦੀ ਖਾਤਰ ਇੱਕ ਲੇਡੀ ਵੱਲੋਂ ਕੰਪਲੇਂਟ ਕਰਾਈ ਝੂਠੀ ਅਤੇ ਇੱਕ ਆਪਣੇ ਆਪ ਗੋਲੀ ਮਾਰ ਕੇ ਜਿਹੜੀ ਉਹ ਫਿਰ ਐਫ ਆਈ ਆਰ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਕੈਨੇਡਾ ਵਿੱਚ। ਜਦੋਂ ਇਹ ਤਨਰੋਜ ਦਾ ਰਾਜੀਨਾਮੇ ਲਈ ਨਹੀਂ ਮੰਨਿਆ ਤਾਂ ਹੁਣ ਅਨੂ ਜਿਹੜਾ ਅਨਮੋਲ ਗਿੱਲ ਆ, ਉਹਦੇ ਵੱਲੋਂ ਤਨਰੋਜ ਦੇ ਘਰ, ਜਿੱਥੇ ਉਹਦੇ ਦਾਦੀ ਇਕੱਲੇ ਰਹਿੰਦੇ ਸੀ, ਪੱਚੀ ਨੰਬਰ ਕੋਠੀ ਗਲੀ ਨੰਬਰ ਇੱਕ ਵਿੱਚ ਬੀਤੀ ਰਾਤ ਫਾਇਰਿੰਗ ਕਰਾਈ ਆ। ਇਹ ਇਹ ਸਾਰਾ ਮਾਮਲਾ ਨਿਕਲਿਆ ਵਾ। ਇਹਨਾਂ ਦੀ ਟਰਾਈਐਂਗਲ ਲਵ ਸਟੋਰੀ ਹੈ, ਨਿੱਜੀ ਰੰਜਿਸ਼ ਦਾ ਮਾਮਲਾ ਵਾ, ਕਿ ਕਿਸੇ ਗੈਂਗਸਟਰ ਗਰੁੱਪ ਦਾ ਜਾਂ ਉਸਦੀ ਉਹੋ ਜਿਹੀ ਗੱਲ ਕੋਈ ਨਹੀਂ ਹੈ। ਇਸ ਘਟਨਾ ਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਤਿਰਾਸੀ ਅੰਡਰ ਸੈਕਸ਼ਨ ਇੱਕ ਸੌ ਨੌ, ਤਿੰਨ ਸੌ ਇਕਵੰਜਾ, ਤਿੰਨ ਬੀ ਐਨ ਐਸ ਅਤੇ ਪੱਚੀ ਸਤਾਈ ਚੁਰੰਜਾ ਉਨਾਹਠ ਆਰਮ ਐਕਟ ਦੇ ਤਹਿਤ ਦਰਜ ਕਰ ਲਈ ਹੈ। ਇਹਦੇ ਵਿੱਚ ਅਨਮੋਲ ਗਿੱਲ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹਨ। ਜਲਦੀ ਉਸ ਨੂੰ ਗ੍ਰਿਫਤਾਰ ਕਰਕੇ ਅਤੇ ਅੱਗੋਂ ਜਿਸ ਪਾਸੋਂ ਵੀ ਫਾਇਰਿੰਗ ਕਰਾਈ ਜਾਂ ਕੀਤੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਅਤੇ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਬਰਾਮਦ ਕੀਤੇ ਜਾਣਗੇ। ਚਲੋ ਸਰ। ਇਸ ਘਟਨਾ ਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਤਿਰਾਸੀ ਅੰਡਰ ਸੈਕਸ਼ਨ ਇੱਕ ਸੌ ਨੌ, ਤਿੰਨ ਸੌ ਇਕਵੰਜਾ, ਤਿੰਨ ਬੀ ਐਨ ਐਸ ਅਤੇ ਪੱਚੀ ਸਤਾਈ ਚੁਰੰਜਾ ਉਨਾਹਠ ਆਰਮ ਐਕਟ ਦੇ ਤਹਿਤ ਦਰਜ ਕਰ ਲਈ ਹੈ। ਇਹਦੇ ਵਿੱਚ ਅਨਮੋਲ ਗਿੱਲ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹਨ। ਜਲਦੀ ਉਸ ਨੂੰ ਗ੍ਰਿਫਤਾਰ ਕਰਕੇ ਅਤੇ ਅੱਗੋਂ ਜਿਸ ਪਾਸੋਂ ਵੀ ਫਾਇਰਿੰਗ ਕਰਾਈ ਜਾਂ ਕੀਤੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਅਤੇ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਬਰਾਮਦ ਕੀਤੇ ਜਾਣਗੇ।